ਇਹ ਸਿੰਘ ਸਾਹਿਬ ਦਾ ਪ੍ਰੈਰੋਗੇਟਿਵ ਆ, ਉਹਨਾਂ ਦਾ ਅੱਜ ਤੱਕ ਇੱਥੇ ਕਿਤੇ ਹੋਇਆ? ਜਦੋਂ ਫਸੀਲ ਤੇ ਪੇਸ਼ ਕੋਈ ਵੀ ਹੁੰਦਾ, ਤੁਹਾਡੇ ਵਰਗੇ ਸਾਰੇ ਸੱਜਣ ਲਾਈਵ ਕਰ ਦਿੰਦੇ ਨੇ। ਉਹ ਇਸ ਯੋਗ ਬਣ ਜਾਵੇ, ਇਸ ਕਾਬਲ ਹੋ ਜਾਵੇ, ਅੰਮ੍ਰਿਤ ਛਕ ਲਵੇ, ਦਾੜਾ ਰੱਖ ਲਵੇ ਤੇ ਜਾ ਕੇ ਫਸੀਲ ਤੇ ਪੇਸ਼ ਕੀਤਾ ਜਾਊਗਾ ਤੇ ਉਹਦਾ ਲਾਈਵ ਚੱਲ ਜਾਣਾ।
ਨਹੀਂ, ਉਹ ਤਾਂ ਜੀ ਉੱਥੇ ਹੋ ਨਹੀਂ ਰਿਹਾ, ਤਾਂ ਸਕੱਤਰ ਜਾ ਰਿਹਾ ਉਹ ਤਾਂ ਆਪਾਂ ਪਤਾ ਦੋ ਗਏ ਸੀਗੇ, ਮਨਪ੍ਰੀਤ ਬਾਦਲ ਦਾੜੀ ਕੱਟੀ ਸੀਗੀ, ਇੱਕ ਗਿਆ ਸੀ ਸਰਸਾ, ਦਾੜੀ ਰੰਗੀ ਸੀਗੀ, ਦੋਵੇਂ ਕੱਢਦੇ ਸੀਗੇ। ਇਹ ਤਾਂ ਫਿਰ ਉੱਥੇ ਸਕੱਤਰ ਤੇ ਬੁਲਾਇਆ ਗਿਆ ਤੇ ਉੱਥੇ ਨਹੀਂ ਬੁਲਾਇਆ ਗਿਆ।
ਉਹ ਤਾਂ ਇੱਕ ਸਿਰਫ ਡਫਾਂਗੀ ਆ, ਬੰਦਾ ਡਫਾਂਗੀ ਆ ਇੱਕ ਨੰਬਰ ਦਾ।
ਸਪਸ਼ਟੀਕਰਨ ਲੈਣ ਲਈ ਬੁਲਾਇਆ,
ਮੁੱਖ ਮੰਤਰੀ ਆਪਾਂ ਸਾਰੇ ਜਾਣਦੇ ਆ, ਇੱਕ ਨੰਬਰ ਦਾ।
ਸਪਸ਼ਟੀਕਰਨ ਲੈਣ ਵਾਸਤੇ ਬੁਲਾਇਆ ਗਿਆ।
ਉਹਦਾ ਰੌਲਾ ਪਾਉਣਾ ਕੰਮ ਆ, ਝੂਠ ਬੋਲਣਾ ਉਹਦਾ ਕੰਮ ਆ, ਉਹਦਾ ਕਿਸਬ ਆ, ਉਹਦਾ ਕਿਸਬ ਆ ਵੀ ਝੂਠ ਬੋਲ ਕੇ ਲੋਕਾਂ ਨੂੰ ਭਰਮਾਉਣਾ, ਹਨਾ, ਉਹ ਭਰਮਾ ਰਿਹਾ ਬਸ।
ਅਕਾਲੀ ਦਲ ਦੀ ਕੀ ਹੁਣ ਕੀ ਚਾਹੁੰਦਾ ਅਕਾਲੀ ਦਲ ਇਸ ਸਾਰੇ ਮੁੱਦੇ 'ਚ?
ਦੇਖੋ, ਅਕਾਲੀ ਦਲ ਅਕਾਲੀ ਦਲ ਇਹ ਚਾਹੁੰਦਾ ਵੀ ਇਹ ਜਿਹੜਾ ਮੈਟਰ ਆ, ਇਹ ਮੈਟਰ ਬਿਨਾਂ ਵਜ੍ਹਾ ਉਛਾਲਿਆ ਜਾ ਰਿਹਾ, ਇਹਦਾ ਕੋਈ ਕਾਰਨ ਨਹੀਂ, ਇਹ
ਕਨਕਲੂਡ ਕਰੀਏ।
ਸਿਆਸੀਕਰਨ ਕੀਤਾ।
ਸਿਆਸੀਕਰਨ ਕੀਤਾ ਜਾ ਰਿਹਾ, ਸਿਆਸੀ ਲਾਹਾ ਲੈਣ ਦੀ ਇਹਨਾਂ ਦੀ ਕੋਸ਼ਿਸ਼ ਆ, ਇਹਨਾਂ ਦਾ ਹੋਰ ਕੋਈ ਮੰਤਵ ਨਹੀਂ। ਨਾ ਤਾਂ ਇਹਨਾਂ ਨੇ ਚਾਰ ਸਾਲ 'ਚ ਜੋ ਕਿਹਾ ਸੀ ਡਿਲੀਵਰ ਕੀਤਾ, ਅੱਜ ਲੋਕਾਂ ਕੋਲੇ ਜਾਣ ਵਾਸਤੇ ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਜਿਸ ਕਰਕੇ ਇਸ ਇਸ਼ੂ ਨੂੰ ਲੈ ਕੇ ਅਕਾਲੀ ਦਲ ਕਿਉਂਕਿ ਉਭਾਰ 'ਚ ਆ ਰਿਹਾ, ਅਕਾਲੀ ਦਲ ਦਾ ਉਭਾਰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਸ, ਹੋਰ ਇਹਨਾਂ ਦਾ ਕੋਈ ਏਜੰਡਾ ਨਹੀਂ। ਇਹਨਾਂ ਨੂੰ ਇਹ ਪਤਾ ਵੀ ਜਿੰਨੀ ਵੋਟ ਸਾਨੂੰ ਆਈ ਆ ਉਹ ਅਕਾਲੀ ਦਲ ਦੀ ਆ, ਜੇ ਵੋਟ ਮੁੜਦੀ ਆ ਅਸੀਂ ਖਤਮ ਆ, ਸਾਡਾ ਜਿਹੜਾ ਹੈਗਾ ਡੱਬਾ ਖਾਲੀ ਆ, ਸਾਰਾ ਅਕਾਲੀ ਦਲ ਦਾ ਭਰ ਜਾਣਾ।
ਜੇ ਕਹਿ
ਤੇ ਅਕਾਲੀ ਦਲ ਨੂੰ ਇਸੇ ਤਰ੍ਹਾਂ ਅਸੀਂ ਫੇਰ ਦੁਬਾਰਾ ਬਦਨਾਮ ਕਰਕੇ ਕਿ ਹੁਣ ਲੋਕ ਸਮਝ ਗਏ, ਹੁਣ ਨਹੀਂ ਇਹਨਾਂ ਦੀ ਗੱਲਾਂ 'ਚ ਆਉਣ ਵਾਲੇ, ਹੁਣ ਨਹੀਂ ਉਹ ਗੱਲਾਂ 'ਚ ਆਉਣ ਵਾਲੇ, ਪਹਿਲਾਂ ਲੋਕਾਂ ਨੇ ਧੋਖਾ ਖਾ ਲਿਆ।
ਅੱਛਾ ਡਾਕਟਰ ਸਾਹਿਬ।
ਗੱਲ ਹੈ ਕਿ ਜਿੱਥੇ ਪੰਜਾਬ ਸਰਕਾਰ, ਕੱਲਾ ਸੀਐਮ ਨਹੀਂ, ਪੰਜਾਬ ਸਰਕਾਰ ਸਾਰੀ, ਉਹਨਾਂ ਦਾ ਮੰਤਰੀ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਸਿਆਸਤ ਕਰ ਰਹੇ ਆ, ਉੱਥੇ ਦੂਜੇ ਪਾਸੇ ਇੱਕ ਬਹੁਤ ਹੀ ਵੱਡਾ ਇਹਨਾਂ ਨੇ ਝੂਠ ਬੋਲਿਆ, ਕਿਉਂਕਿ ਪੁਲਿਸ ਇਹਨਾਂ ਦੀ ਹੈ, ਸਰਕਾਰ ਦੀ। ਇਹਨਾਂ ਨੇ ਇੱਕ ਐਫ ਆਰ ਰਜਿਸਟਰ ਕਰਾਤੀ ਦਿੱਲੀ ਦੇ ਇੱਕ ਮੰਤਰੀ ਦੇ ਖਿਲਾਫ ਕਿ ਜਿਹੜੀ ਉਹ ਆਤਿਸ਼ੀ ਹੈਗੀ ਉਹਦੀ ਵੀਡੀਓ ਡਾਕਟਰਡ ਹੈ। ਮੈਂ ਹੈਰਾਨ ਆ ਕਿ ਜਦੋਂ ਵੀ ਅਸੀਂ ਵੌਇਸ ਸੈਂਪਲ ਲੈਣੇ ਹੁੰਦੇ ਆ, ਉਹ ਤੋਂ ਪਹਿਲੇ ਬਕਾਇਦਾ ਜਾਂ ਤਾਂ ਪਰਮਿਸ਼ਨ ਲਈਦੀ ਹੈ ਜਾਂ ਬੰਦੇ ਨੂੰ ਬੁਲਾ ਕੇ ਉਹਦੇ ਵੌਇਸ ਸੈਂਪਲ ਲਈਦੇ ਆ। ਇਹ ਪਹਿਲੀ ਵਾਰੀ ਹੋਇਆ ਕਿ ਆਤਿਸ਼ੀ ਜਿਹੜੀ ਸੀਐਮ ਦਿੱਲੀ ਦੀ ਹੈ, ਉਹ ਪੰਜਾਬ ਤਾਂ ਆਈ ਨਹੀਂ ਗੀ, ਉਹਦੇ ਵੌਇਸ ਸੈਂਪਲ ਤਾਂ ਲਏ ਨਹੀਂ ਗਏ ਤੇ ਡਿਕਲੇਅਰ ਕਰਤਾ ਐਫਐਸਐਲ ਤੋਂ ਰਿਪੋਰਟ ਲੈ ਕੇ ਕਿ ਡਾਕਟਰਡ ਹੈਗੀ ਹੈ। ਹੁਣ ਐਫਐਸਐਲ ਕਿਹਦੀ ਹੈ? ਉਹ ਵੀ ਪੰਜਾਬ ਸਰਕਾਰ ਦੀ, ਹੋਮ ਮਿਨਿਸਟਰ ਥੱਲੇ ਹੈਗੀ ਹੈ। ਇਹਨਾਂ ਨੂੰ ਚਾਹੀਦਾ ਸੀਗਾ, ਕਿਉਂਕਿ ਡਿਸਪਿਊਟਡ ਫੈਕਟ ਹੈਗਾ, ਇਹਨੂੰ ਸੀਐਫਐਸਐਲ ਭੇਜਦੇ ਚੰਡੀਗੜ੍ਹ।
ਉੱਥੇ ਜਾ ਕੇ ਬਕਾਇਦਾ ਪਰਮਿਸ਼ਨ ਲੈ ਕੇ ਆਤਿਸ਼ੀ ਨੂੰ ਜਾਂ ਜਿਹੜੇ ਬੰਦੇ ਦੀ ਗੱਲ ਕਰਦੇ ਆ ਕਿ ਉਹਦੀ ਵੌਇਸ ਡਾਕਟਰ ਹੈਗੀ ਆ, ਉਹਦੇ ਸੈਂਪਲ ਲੈ ਕੇ ਚੈੱਕ ਕਰਾਉਂਦੇ। ਔਰ ਸੈਂਪਲ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਅਦਾਲਤਾਂ 'ਚ ਤੁਰੇ ਫਿਰਦੇ ਆ, ਕਮ ਸੇ ਕਮ ਪੰਦਰਾਂ ਵੀਹ ਵੀਹ ਦਿਨ ਲੱਗ ਜਾਂਦੇ ਆ ਸੈਂਪਲਾਂ ਨੂੰ ਹੀ ਰਿਪੋਰਟ ਆਉਣ ਵਾਸਤੇ। ਇਹ ਪਹਿਲੀ ਵਾਰ ਹੋਇਆ ਕਿ ਆਹ ਦਿੱਤੇ ਆਪਣੇ ਆਪ ਹੀ ਵੀਡੀਓ ਬਣਾਤੀ ਤੇ ਆਪਣੇ ਆਪ ਹੀ ਡਾਕਟਰ ਦੀ ਰਿਪੋਰਟ ਬਣਾ ਕੇ ਦਸ ਮਿੰਟਾਂ 'ਚ ਐਫ ਆਰ ਰਜਿਸਟਰ ਕਰ। ਇਹ ਹਾਲਾਤ ਕਿਉਂ ਪੈਦਾ ਹੋ ਰਹੇ ਆ? ਇਹ ਹਾਲਾਤ ਇਸ ਕਰਕੇ ਪੈਦਾ ਹੋ ਰਹੇ ਆ ਕਿਉਂਕਿ ਉਹਨਾਂ ਦਾ ਇੱਕੋ ਮੋਟਿਵ ਆ ਕੇਜਰੀਵਾਲ ਤੇ ਪਾਰਟੀ ਦਾ, ਪੰਜਾਬ, ਪੰਜਾਬੀ, ਪੰਜਾਬੀਅਤ, ਅਕਾਲੀ ਦਲ, ਇਹਨਾਂ ਨੂੰ ਟਾਰਗੇਟ ਕਰਨਾ ਤੇ ਖਤਮ ਕਰਨਾ। ਇਹ ਕਦੀ ਵੀ ਪੰਜਾਬ ਦੇ ਸਕੇ ਨਹੀਂ ਹੋਏ ਹੈਗੇ। ਅੱਜ ਜਿੰਨਾ ਵੀ ਕੰਮ ਕਰ ਰਿਹਾ, ਮੈਂ ਤਾਂ ਓਪਨ ਸਟੇਜ ਤੇ ਤੁਹਾਡੇ ਨਾਲ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਕੋਲ ਇੱਕ ਐਮਐਲਏ, ਬਾਕੀ ਦੋ ਤਾਂ ਛੱਡ ਕੇ ਚਲੇ ਗਏ। ਅੱਜ ਜਿੰਨੀਆਂ ਪਾਰਟੀਆਂ ਨੇ, ਚਾਹੇ ਕਾਂਗਰਸ ਲੈ ਲਓ, ਚਾਹੇ ਉਹ ਆਮ ਆਦਮੀ ਪਾਰਟੀ ਲੈ ਲਓ, ਕੋਈ ਪਾਰਟੀ ਲੈ ਲਓ, ਟਾਰਗੇਟ ਕੌਣ ਹੋ ਰਿਹਾ? ਸ਼੍ਰੋਮਣੀ ਅਕਾਲੀ ਦਲ ਟਾਰਗੇਟ ਹੋ ਰਿਹਾ ਸੁਖਬੀਰ ਸਿੰਘ ਬਾਦਲ। ਨਾ ਹੀ ਆਪੋਜੀਸ਼ਨ ਦੇ ਵਿੱਚ, ਨਾ ਹੀ ਸਾਡੀ ਉੱਥੇ ਕੋਈ ਸੇ ਕਰਦੇ ਹੈਗੇ ਆ। ਜੇ ਅਸੈਂਬਲੀ ਦੀ ਗੱਲ ਕਰ ਲਈ ਹੁਣ ਅੱਗੇ ਆਪਾਂ, ਤਾਂ ਪਹਿਲੀ ਗੱਲ ਹੈ ਤੁਸੀਂ ਅਸੈਂਬਲੀ ਜਾ ਕੇ ਕਿਆ ਸੀਪੀ ਜਲੰਧਰ ਨੇ ਵੈਰੀਫਾਈ ਕੀਤਾ? ਉੱਥੇ ਜਾ ਕੇ ਦਿੱਲੀੋਂ ਜਾ ਕੇ ਵੈਰੀਫਾਈ ਕੀਤਾ ਜਿਹੜਾ ਰਿਕਾਰਡ, ਜਿਹੜਾ ਅਸੈਂਬਲੀ ਵਿੱਚ ਰਿਕਾਰਡ ਹੋਈਆਂ ਗੱਲਾਂ, ਕਿ ਇਹ ਗੱਲ ਜਿਹੜੀ ਆਤਿਸ਼ੀ ਕਹਿ ਰਹੀ ਹੈ ਠੀਕ ਹੈ, ਗਲਤ ਹੈ? ਇੱਕ ਜਗਮਨ ਸਮਰੇ ਨੇ ਜਾ ਕੇ ਵੀਡੀਓ ਰਿਲੀਜ਼ ਕਰਤੀ ਕਿ ਜਿਹੜੀ ਢਿੱਲੋਂ ਸਾਹਿਬ ਨੇ ਗੱਲ ਕੀਤੀ ਹੈ ਸ਼ਰਾਬ ਦੇ ਛੱਟੇ ਮਾਰਦਿਆਂ ਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਤੇ ਗੁਰੂ ਸਾਹਿਬਾਨ ਦੇ ਜਿਹੜੇ ਸਰੂਪ ਬਣਾਏ ਹੋਏ ਨੇ ਉਹਨਾਂ ਦੇ ਉੱਤੇ, ਉਹਦੀ ਕਿਆ ਅੱਜ ਤੱਕ ਸੀਐਫਐਸਐਲ ਦੀ ਰਿਪੋਰਟ ਆਈ ਹੈ ਕਿ ਗਲਤ ਹੈ? ਕੋਈ ਵੀ ਨਹੀਂ ਆਈ। ਗੱਲ ਇਦਾਂ ਕਿ ਜਿੱਥੇ ਤੱਕ ਤਾਂ ਬੇਅਦਬੀਆਂ ਦਾ ਮਸਲਾ, ਜਿੱਥੇ ਤੱਕ ਪੰਜਾਬ ਨਾਲ ਧਰੋਹ ਕਰਨ ਦਾ ਮਸਲਾ, ਜਿੱਥੇ ਤੱਕ ਸਾਡੇ ਪੰਜਾਬ ਨੂੰ ਜਿਹੜਾ ਨੰਬਰ ਇੱਕ ਦੇ ਸਟੇਟ ਸੀਗੀ ਇੰਡੀਆ ਦੇ ਵਿੱਚ, ਉਹ ਅੱਜ ਨੰਬਰ ਛੱਬੀਵੇਂ ਸਤਾਈਵੇਂ ਦਾ ਨੰਬਰ ਆ ਗਈ ਇਹਨਾਂ ਕਰਕੇ, ਉਹ ਗੱਲਾਂ ਤੇ ਅਸੀਂ ਗੱਲ ਨਹੀਂ ਕਰਦੇ ਹੈਗੇ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਕੋਲ ਝੂਠ ਤੋਂ ਇਲਾਵਾ ਹੋਰ ਕੱਖ ਨਹੀਂ ਹੈਗਾ। ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਲੀ ਅਕਾਊਂਟ ਬਣਾਏ ਹੋਏ ਆ, ਜਿਹਦੇ ਤੇ ਅਸੀਂ ਹੋਰ ਕੁਝ ਨਹੀਂ ਕਰਦੇ, ਸਵੇਰ ਤੋਂ ਲੈ ਕੇ ਸ਼ਾਮ ਤਾਈਂ ਭੰਡੀ ਪ੍ਰਚਾਰ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਗੱਲ ਕਰੀਏ ਸਰੂਪਾਂ ਦੀ, ਜਿੱਥੇ ਮੁੱਲਾਂਪੁਰੀ ਸਾਹਿਬ ਵੀ ਪੁੱਛ ਕੇ ਗਏ ਨੇ, ਕੋਈ ਵੀ ਸਰੂਪ ਗੁੰਮਿਆ ਨਹੀਂ ਹੈਗਾ। ਇਹ ਗੱਲ ਅੱਡ ਹੈ ਕਿ ਜਿਹੜਾ ਉਹਨਾਂ ਦੀ ਆ ਉਹਨਾਂ ਦੇ ਜਿਹੜੇ ਪੈਸੇ ਬਣਦੇ ਸੀਗੇ, ਸਾਡੇ ਰਿਕਵਰੀ ਬਣਦੀ ਸੀਗੀ, ਉਹ ਸੋਲਾਂ ਮੁਲਾਜ਼ਮ ਭੇਟਾ ਸੀ ਜਿਹੜੀ ਸੋਲਾਂ ਮੁਲਾਜ਼ਮਾਂ ਦੇ ਉੱਤੇ ਜਿਹੜੀ ਹੈਗੀ ਆ, ਉਹਨਾਂ ਕੋਲ ਜਿਹੜੇ ਰਿਕਵਰ ਕਰਨੇ ਬਣਦੇ ਸੀ ਉਹ ਰਿਕਵਰ ਨਹੀਂ ਸੀ ਹੋਏ। ਪਰ ਇਹਦਾ ਮਤਲਬ ਇਹ ਨਹੀਂ ਕਿ ਸਰੂਪਾਂ ਦੀ ਕੋਈ ਆ ਕੋਈ ਬੇਅਦਬੀ ਦਾ ਮਸਲਾ ਹੋਇਆ।
ਸੋ ਅੱਜ ਹਾਲਾਤ ਇਹ ਬਣ ਗਏ, ਅੱਜ ਲੋਕਾਂ ਦੀ ਜ਼ਮੀਰ ਨੂੰ ਜਾਗਣ ਦੀ ਲੋੜ ਆ ਪੰਜਾਬ ਦੇ ਵਿੱਚ ਕਿ ਜਿਹੜੇ ਬੰਦੇ ਬੇਅਦਬੀਆਂ ਵਾਲੇ ਹੈਗੇ ਆ, ਜਿਹੜੇ ਬੰਦੇ ਪੰਜਾਬ ਦਾ ਨੁਕਸਾਨ ਕਰ ਰਹੇ ਆ, ਜਿਹੜੇ ਬੰਦੇ ਆਪਸੀ ਭਾਈਚਾਰਾ ਖਤਮ ਕਰ ਰਹੇ ਆ, ਅਸੀਂ ਉਹਨਾਂ ਦੇ ਹੱਕ 'ਚ ਗੱਲ ਕਰਨੀ ਹੈ ਕਿ ਨਹੀਂ ਕਰਨੀ? ਅੱਜ ਹਾਲਾਤ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਦਾ ਬਣਾ ਲਈਏ ਤਾਂ ਜੋ ਨਿੱਤ ਦੇ ਅੱਜ ਹਾਲਾਤ ਬਣੇ ਹੋਏ ਆ, ਉਹਨਾਂ ਤੋਂ ਤੇ ਗੱਲ ਦਾ ਕੋਈ ਚਰਚਾ ਕਰਨ ਦਾ ਕੋਈ ਵਿਸ਼ਾ ਬਣਦਾ ਕਿ ਨਹੀਂ ਬਣਦਾ? ਅਸੀਂ ਕੋਈ ਵੀ ਉੱਥੇ ਚਰਚਾ ਕਰਕੇ ਰਾਜੀ ਨਹੀਂ ਆ। ਅਸੀਂ ਚਰਚਾ ਕਿਹੜੀ ਕਰਕੇ ਰਾਜੀ ਆ? ਸੁਖਬੀਰ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ। ਸੋ ਅੱਜ ਦਾ ਅਸੀਂ ਜਿਹੜਾ, ਮੇਰੇ ਤੋਂ ਬਾਅਦ ਟਾਂਡਾ ਸਾਹਿਬ ਪਲੀਜ਼ ਨਾ, ਜਿਹੜਾ ਵਿਸ਼ਾ ਹੈਗਾ ਉਹ ਵਿਸ਼ਾ ਬੜਾ ਗੰਭੀਰ ਹੈ ਔਰ ਉਸ ਗੰਭੀਰ ਵਿਸ਼ੇ ਦੇ ਉੱਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਅੱਜ ਸੋਚਣ ਦੀ ਲੋੜ ਹੈ ਕਿ ਪੰਜਾਬ ਬਚਾਉਣਾ ਹੈ, ਆਪਣੀ ਆਉਣ ਵਾਲੀ ਅਸੀਂ ਔਲਾਦ ਬਚਾਉਣੀ ਹੈ, ਆਪਣੀ ਅਣਖ ਬਚਾਉਣੀ ਹੈ, ਆਪਣੇ ਆਪ ਨੂੰ ਬਚਾਉਣਾ, ਤਾਂ ਸਾਨੂੰ ਸੋਚਣਾ ਪਊਗਾ ਕਿ ਜਿਹੜੇ ਆ ਵਿਸ਼ੇ ਹੈਗੇ ਆ, ਇਹ ਵਿਸ਼ਿਆਂ ਦੇ ਉੱਤੇ ਅੱਜ ਡਿਬੇਟ ਕਰਨ ਦੀ, ਗੱਲ ਕਰਨ ਦੀ ਲੋੜ ਆ, ਨਾ ਕਿ ਇੱਕ ਤਰਫਾ ਨੈਗੇਟਿਵਿਟੀ ਲੈ ਕੇ ਇਹਨਾਂ ਸੋਸ਼ਲ ਮੀਡੀਆ ਜੋ ਬੋਲ ਰਿਹਾ ਹੈ ਉਹ ਤੇ ਗੱਲ ਕਰਨ ਦੀ ਲੋੜ ਹੈ।
ਇੱਕ ਇੱਕ ਮਿੰਟ ਘੁੰਮਣ ਸਾਹਿਬ, ਇੱਕ ਸਵਾਲ। ਇਹ ਤਾਂ ਸਾਰੀਆਂ ਚੀਜ਼ਾਂ ਖੁਦ ਸੁਖਬੀਰ ਬਾਦਲ ਸਾਹਿਬ ਨੇ ਆਪ ਹੀ ਝੋਲੀ ਪਾਈਆਂ ਉੱਥੇ ਜਾ ਕੇ। ਖੁਦ ਹੀ ਉਹਨਾਂ ਨੇ ਮੰਨੀ।
ਦੇਖੋ, ਗੱਲ ਹੈ ਕਿ ਉਹਨਾਂ ਨੇ ਕੋਈ ਇਦਾਂ ਦੀ ਗੱਲ ਝੋਲੀ ਨਹੀਂ ਪਵਾਈ। ਰਾਦਰ ਹੁੰਦਾ ਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਸਾਡੇ ਜੋ ਕਿਸੇ ਦੀ ਹਿੰਮਤ ਨਹੀਂ, ਜਿਹੜੇ ਸਿੱਖ ਹੈਗੇ ਆ, ਅੱਗੇ ਜਾ ਕੇ ਉਹਨਾਂ ਨੂੰ ਨਾ ਕਰ ਸਕੇ ਜਾਂ ਕੋਈ ਗੱਲ ਇਦਾਂ ਦੀ ਕਰ ਸਕੀਏ। ਸਾਡੇ ਕੋਲ ਸਿੰਘ ਸਾਹਿਬਾਨ ਨੇ ਜਿਹੜਾ ਪੁੱਛਿਆ ਗਿਆ ਤੇ ਨਾਲ ਕਿਹਾ ਕਿ ਤੁਸੀਂ ਕੋਈ ਇਹਦੇ ਤੇ ਮਤਲਬ ਤਲਖੀ ਨਹੀਂ ਕਰਨੀ, ਹਾਂ ਜਾਂ ਨਾ ਜਵਾਬ ਦੇਣੇ ਆ। ਤਾਂ ਸਾਹ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਵੀ ਗੱਲ ਕੀਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਉਹਨਾਂ ਨੇ ਸਭ ਕੁਝ ਆਪਣੀ ਝੋਲੀ ਪਾ ਲਿਆ, ਚਾਹੇ ਗਲਤ ਸੀਗਾ ਕਿ ਨਹੀਂ ਸੀਗਾ। ਸੋ ਇਹ ਗੱਲ ਕਹਿਣੀ ਬਾਰ-ਬਾਰ ਜਿਹੜੀ ਆਪਣੀ ਗੱਲ ਹੈ ਕਿ ਉਹਨੇ ਝੋਲੀ ਪਾ ਲਿਆ, ਅਸੀਂ ਇਸ ਗੱਲ ਨੂੰ ਐਡਮਿਟ ਕਰਦੇ ਹਾਂ। ਸਾਹ ਸੁਖਬੀਰ ਸਿੰਘ ਬਾਦਲ ਕਿਉਂ, ਅਸੀਂ ਸਾਰੇ ਅਕਾਲੀ ਦਲ ਨੇ ਝੋਲੀ ਪਾਇਆ।
ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਹਰ ਫੀਲਡ 'ਚ ਸਰਕਾਰ ਫੇਲ ਹੋ ਚੁੱਕੀ ਆ। ਸਰਕਾਰ ਦਾ ਕੋਈ ਸਿਸਟਮ ਨਹੀਂ, ਸਾਰਾ ਐਡਮਿਨਿਸਟ੍ਰੇਟਿਵ ਸਿਸਟਮ ਸਾਰਾ ਕੋਲੈਪਸ ਹੋ ਚੁੱਕਾ। ਕਿਸੇ ਫੀਲਡ 'ਚ ਕੋਈ ਐਕਟੀਵਿਟੀ ਨਹੀਂ ਸਰਕਾਰ ਦੀ, ਸਵਾਏ ਕਰਪਸ਼ਨ ਤੋਂ ਇਲਾਵਾ ਇਹ ਸਰਕਾਰ ਦੀ ਕੋਈ ਦੇਣ ਨਹੀਂ ਹੈ ਪੰਜਾਬ ਨੂੰ। ਔਰ ਇਹ ਸਰਕਾਰ, ਮੈਂ ਸਮਝਦਾ, ਇਹ ਪਹਿਲੀ ਸਰਕਾਰ ਆਈ ਆ ਜਿਹੜੀ ਦਿੱਲੀ ਅੱਗੇ ਪਹਿਲਾਂ ਹੀ ਗੋਡੇ ਟੇਕ ਚੁੱਕੀ ਆ ਔਰ ਸਾਰੀ ਸਰਕਾਰ ਇਹਨਾਂ ਨੇ ਦਿੱਲੀ ਦੇ ਵਾਲਿਆਂ ਦੇ ਹੱਥ 'ਚ ਫੜਾਤੀ। ਭਗਵੰਤ ਮਾਨ ਦੇ ਹੱਥ 'ਚ ਕੋਈ ਇੱਕ ਸਿਪਾਹੀ ਦੀ ਬਦਲੀ ਵੀ ਨਹੀਂ ਰਹਿ ਗਈ। ਸਾਰੀ ਸਰਕਾਰ ਦਿੱਲੀਓਂ ਕੇਜਰੀਵਾਲ ਐਂਡ ਕੰਪਨੀ ਚਲਾ ਰਹੀ ਆ। ਹੁਣ ਹਾਲਾਤ ਇਹ ਬਣ ਗਏ, ਇਹਨਾਂ ਨੇ ਸਾਰੇ ਸਿਸਟਮ ਜੋ ਇਹਨਾਂ ਦਾ ਖਰਾਬ ਹੁੰਦਾ ਨਜ਼ਰ ਆਇਆ ਇਹਨਾਂ ਨੂੰ ਓਵਰਆਲ ਪੰਜਾਬ ਦੇ ਵਿੱਚ ਸਾਰੀਆਂ ਪਬਲਿਕ ਵੈਲਫੇਅਰ ਸਕੀਮਾਂ ਬੰਦ ਹੋ ਗਈਆਂ, ਲੋਕ ਸੜਕਾਂ ਤੇ ਆ ਗਏ ਔਰ ਇਹਨਾਂ ਕੋਲ ਅੱਜ ਕਰਜ਼ੇ ਤੇ ਕਰਜ਼ਾ ਚਾੜ੍ਹ ਕੇ, ਕਰਜ਼ੇ ਤੇ ਕਰਜ਼ਾ ਚਾੜ੍ਹ ਕੇ ਹੁਣ ਕੋਈ ਜਗ੍ਹਾ ਵੀ ਨਹੀਂ ਬਚੀ ਜਿਹਦੇ ਤੇ ਪੰਜਾਬ ਤੇ ਹੋਰ ਕਰਜ਼ਾ ਲੈ ਸਕਣ। ਹੁਣ ਇਹ ਧਾਰਮਿਕ ਇਸ਼ੂ ਖੜਾ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਹੁਣ ਲੋਕਾਂ ਕੋਲ ਜਾਣ ਦਾ ਇਹਨਾਂ ਕੋਲ ਜ਼ਰੀਆ ਕੋਈ ਰਿਹਾ ਨਹੀਂ। ਹੁਣ ਇੱਕ ਇਹਨਾਂ ਨੇ ਨਵੀਂ ਜਿਹੜਾ ਜਿਹਦੀ ਇਨਕੁਆਇਰੀ ਵੀ ਹੋ ਚੁੱਕੀ ਆ ਤਿੰਨ ਸੌ ਅਠਾਈ ਸਰੂਪਾਂ ਦੀ ਗੁਰੂ ਸਾਹਿਬ ਦੇ, ਤੇ ਉਹਦੇ ਤੇ ਹੁਣ ਇਹਨਾਂ ਨੇ ਐਫ ਆਈ ਆਰ ਦਰਜ ਕਰਤੀ, ਜਿਹਦਾ ਕਿ ਹਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਵੀ ਬਣ ਗਈ, ਕਮੇਟੀ ਨੇ ਫੈਸਲਾ ਵੀ ਦੇਤਾ ਔਰ ਜਿਹੜੇ ਮੁਲਾਜ਼ਮਾਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਉਹਨਾਂ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ। ਔਰ ਮੈਂ ਹੈਰਾਨੀ ਦੀ ਗੱਲ ਇਹ ਆ, ਹੁਣ ਜਿੰਨੇ ਸਿੱਖ ਬੁੱਧੀਜੀਵੀ ਨੇ, ਜਿੰਨੀਆਂ ਸੰਪਰਦਾਵਾਂ ਨੇ, ਜਿੰਨੀਆਂ ਸਿੰਘ ਸਭਾਵਾਂ ਨੇ, ਜਿੰਨੇ ਸਾਡੇ ਸੰਤ ਸਮਾਜ ਨੇ, ਉਹ ਹੁਣ ਕੋਈ ਬੋਲ ਹੀ ਨਹੀਂ ਰਿਹਾ ਇਸ ਮੁੱਦੇ ਤੇ। ਹੁਣ ਚੁੱਪ ਆ। ਹੁਣ ਆਏ ਦਿਨ ਬੇਅਦਬੀਆਂ ਹੋ ਰਹੀਆਂ। ਭਗਵੰਤ ਮਾਨ ਦੀ ਹੁਣ ਇੱਕ ਲੇਟੈਸਟ ਵੀਡੀਓ ਆਈ ਆ, ਜਿਹੜੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਆ ਔਰ ਸੰਤ ਮਹਾਂਪੁਰਸ਼ਾਂ ਦੇ ਭਿੰਡਰਾਂ ਵਾਲਿਆਂ ਦੇ ਉਹਨਾਂ ਦੀ ਤਸਵੀਰਾਂ ਦੇ ਉੱਤੇ ਵੀ ਪਿਸ਼ਾਬ ਕਰਨ ਦੇ ਯਤਨ ਕੀਤੇ ਜਾ ਰਹੇ ਆ। ਇਹ ਚੀਜ਼ਾਂ ਦੇਖ ਕੇ ਵੀ ਜਿਹੜੇ ਅਖੌਤੀ ਪੰਥਕ ਉਹ ਚੁੱਪ ਬੈਠੇ ਆ। ਉਹਦੇ ਲਈ ਤਾਂ ਧਰਨਾ ਨਹੀਂ ਲਾਇਆ ਕਿਸੇ ਨੇ। ਹੁਣ ਕੋਈ ਵੀ ਨਹੀਂ ਧਰਨੇ ਤੇ ਬੈਠਾ ਵੀ ਇਹ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਵੀ ਉਹਦੇ ਲਈ ਵੀ ਅਸੀਂ ਧਰਨਾ ਲਾਈਏ। ਸੋ ਇਹ ਗਿਣੀ ਮਿੱਥੀ ਸਾਜ਼ਿਸ਼ ਆ। ਇਹ ਸ਼ੁਰੂ ਤੋਂ ਦੋ ਹਜ਼ਾਰ ਚੌਦਾਂ ਤੋਂ ਇਹ ਬੇਅਦਬੀ ਦਾ ਦੌਰ ਇਹਨਾਂ ਨੇ ਸ਼ੁਰੂ ਕੀਤਾ ਸੀ, ਇਹ ਲਗਾਤਾਰ ਜਾਰੀ ਆ। ਅੱਜ ਦੋ ਹਜ਼ਾਰ ਛੱਬੀ ਚੜ੍ਹ ਗਿਆ, ਪਰ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਨਾ ਪੁਰਾਣੀਆਂ ਬੇਅਦਬੀਆਂ 'ਚ ਇਨਸਾਫ ਮਿਲਿਆ, ਨਾ ਹੋਣ ਵਾਲੀਆਂ 'ਚ ਮਿਲਣਾ। ਸੋ ਲੋਕਾਂ ਨੂੰ ਹੁਣ ਮੈਂ ਅਪੀਲ ਕਰਦਾ, ਇਹ ਸਮਝਣ ਦੀ ਲੋੜ ਆ, ਇਹ ਸਰਕਾਰ ਇਹਨਾਂ ਦੀ ਮਨਸ਼ਾ ਕੀ ਆ। ਇਹ ਟੋਟਲੀ ਇੱਕ ਨਾਸਤਿਕ ਟੋਲਾ, ਇਹਨਾਂ ਤੋਂ ਕੋਈ ਵੀ ਸਾਨੂੰ ਉਮੀਦਾਂ ਨਹੀਂ ਰਹੀਆਂ ਪੰਜਾਬ ਦੀਆਂ। ਜਿੰਨੀਆਂ ਝੂਠੇ ਲਾਰੇ ਲਾਏ ਸੀ ਸਭ ਇਹਨਾਂ ਦੇ ਹੁਣ ਲੋਕ ਤਰਾਹ ਤਰਾਹ ਕਰਦੇ ਆ। ਹਰ ਫਰੰਟ ਤੇ ਇਹ ਫੇਲ ਹੋ ਚੁੱਕੇ ਆ। ਬੀਬੀਆਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਸ਼ਗਨ ਸਕੀਮਾਂ ਉਹ ਬੰਦ ਹੋ ਗਈਆਂ, ਆਟਾ ਦਾਲ ਉਹ ਬੰਦ ਹੋ ਗਈ, ਨਰੇਗਾ ਦੇ ਉਹ ਨਹੀਂ ਪੈਸੇ ਇਹਨਾਂ ਤੋਂ ਦੇ ਹੋ ਰਹੇ। ਤੋ ਕੁੱਲ ਮਿਲਾ ਕੇ ਡਿਵੈਲਪਮੈਂਟ ਨਾਮ ਦੀ ਵੀ ਕੋਈ ਚੀਜ਼ ਨਹੀਂ। ਔਰ ਸਾਰਿਆਂ ਨਾਲੋਂ ਜਿਹੜਾ ਇੰਪੋਰਟੈਂਟ ਇਸ਼ੂ ਅੱਜ ਇਹ ਜਿਹੜੀਆਂ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੈਂਗਸਟਰਵਾਦ ਇੰਨਾ ਵੱਧ ਗਿਆ, ਕਤਲੋ ਗਾਰਤ ਹੋ ਰਹੀ ਆ। ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪੰਜ ਕਤਲ ਹੋ ਗਏ, ਦੋ ਕਤਲ ਤਾਂ ਫਿਰੌਤੀਆਂ ਪਿੱਛੇ ਹੋਏ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ। ਹੁਣ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ ਵੀ ਅਕਾਲੀ ਦਲ ਦੀ ਚੜ੍ਹਾਈ ਨੂੰ ਦੇਖ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਿਨੋਂ ਦਿਨ ਉੱਪਰ ਨੂੰ ਜਾ ਰਹੇ ਆ, ਉਹਨਾਂ ਦੀ ਚੜ੍ਹਾਈ ਨੂੰ ਦੇਖ ਕੇ ਇਹ ਇਸ਼ੂ ਖੜਾ ਕੀਤਾ ਗਿਆ, ਟਾਰਗੇਟ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕੀਤਾ। ਔਰ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ, ਨਾ ਸੁਖਬੀਰ ਸਿੰਘ ਬਾਦਲ ਅੱਜ ਡਰੇ ਇਹਨਾਂ ਤੋਂ, ਨਾ ਕੱਲ੍ਹ। ਜੋ ਉਹਨਾਂ ਨੇ ਆਪਣੇ ਪਿੰਡੇ ਤੇ ਦਸ ਸਾਲ 'ਚ ਹੰਢਾਇਆ, ਜੋ ਝੂਠੇ ਇਲਜ਼ਾਮ ਉਹਨਾਂ ਨੇ ਆਪਣੇ ਪਿੰਡੇ ਤੇ ਝੱਲ ਲਏ, ਉਹ ਇਹਨਾਂ ਦੀਆਂ ਪਰਵਾਹ ਕਰਨ ਵਾਲਾ ਨਹੀਂ ਹੈਗਾ ਇਹਨਾਂ ਦੀਆਂ ਗੱਲਾਂ ਦਾ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸ਼੍ਰੀ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ਨਾਲ। ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ। ਭਗਵੰਤ ਮਾਨ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਕੋਝੀਆਂ ਹਰਕਤਾਂ, ਇਹ ਘਟੀਆ ਹਰਕਤਾਂ ਬੰਦ ਕਰਕੇ ਕੁਝ ਪੰਜਾਬ ਦੇ ਹਿੱਤਾਂ ਦੇ ਬਾਰੇ ਵੀ ਸੋਚੋ। ਸਾਰਾ ਕੁਝ ਤੁਸੀਂ ਪੰਜਾਬ ਦਾ ਗਿਰਵੀ ਰੱਖ ਕੇ ਦਿੱਲੀ ਵਾਲਿਆਂ ਨੂੰ, ਤਾਂ ਅੱਜ ਤੁਸੀਂ ਇਹੋ ਜਿਹੀਆਂ ਹਰਕਤਾਂ ਤੇ ਆ ਕੇ ਪੰਜਾਬੀਆਂ ਨੂੰ ਮੂੰਹ ਚੜਾ ਰਹੇ ਹੋ ਔਰ ਪੰਜਾਬੀ ਰੋ ਰਹੇ ਆ ਦੇਖ ਕੇ ਵੀ ਸਾਡੇ ਹੱਥੋਂ ਇਹ ਕਿੱਡਾ ਵੱਡਾ ਪਾਪ ਹੋ ਗਿਆ ਜਿਹੜੀ ਅਸੀਂ ਇਹਨਾਂ ਨੂੰ ਵੋਟਾਂ ਪਾਤੀਆਂ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਵੀ ਹੁਣ ਆਪਾਂ ਅੱਗੇ ਅਗਲਾ ਜਿਹੜਾ ਫੈਸਲਾ ਉਹ ਬਹੁਤ ਸੋਚ ਵਿਚਾਰ ਕੇ ਲਈਏ।
ਪਿੰਦਾ ਜੀ,
ਇਹ ਇਲੈਕਸ਼ਨ ਈਅਰ ਆ ਗਿਆ, ਆਪਾਂ ਡਟ ਕੇ ਆਪਣੀ ਪੰਜਾਬੀਆਂ ਦੀ ਆਪਣੀ ਮਾਂ ਪਾਰਟੀ ਦਾ ਸਾਥ ਦਈਏ, ਸ਼੍ਰੋਮਣੀ ਅਕਾਲੀ ਦਲ।
ਅੱਛਾ ਪਿੰਦਾ ਜੀ, ਆਮ ਆਦਮੀ ਪਾਰਟੀ ਇਹ ਵੀ ਸਵਾਲ ਚੁੱਕੀ ਹੈ, ਉਹ ਕਹਿੰਦੇ ਕਾਰਵਾਈ ਤੋਂ ਡਰ ਕਿਉਂ ਹੈ? ਜੇ ਜਾਂਚ ਹੋ ਰਹੀ ਹੈ, ਉਹ ਤੋਂ ਡਰ ਕਿਉਂ ਹੈ?
ਇੱਕ ਅਕਾਲ ਤਖਤ ਸਾਹਿਬ ਦੀ ਇੱਕ ਮਰਿਆਦਾ, ਜਿਹੜੇ ਵੀ ਸਿੱਖ ਧਰਮ ਧਾਰਮਿਕ ਇਸ਼ੂ ਹੋਣਗੇ ਉਹ ਉੱਥੇ ਹੀ ਫੈਸਲੇ ਸੁਣਾਏ ਜਾਣਗੇ, ਉੱਥੇ ਹੀ ਉਹਨਾਂ ਦੀ ਇਨਕੁਆਇਰੀ ਹੋਏਗੀ। ਉੱਦਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸ ਹੁਕਮ ਜਾਰੀ ਕੀਤੇ ਸੀ ਤੇ ਉਹਦੀ ਕਮੇਟੀ ਬਣੀ ਸੀ। ਕਮੇਟੀ ਬਣ ਕੇ ਉਹਦਾ ਜਾਂਚ ਹੋਈ, ਜਾਂਚ ਹੋ ਕੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਇਹ ਕੁੱਲ ਮਿਲਾ ਕੇ ਜਿੰਨੇ ਵੀ ਮਹਾਰਾਜ ਦੇ ਸਰੂਪ ਨੇ ਸਾਰੇ ਸੁਸ਼ੋਭਿਤ ਨੇ, ਸਾਰਿਆਂ ਦੇ ਗੁਰਦੁਆਰਿਆਂ ਗੁਰਦੁਆਰਿਆਂ ਦੇ ਵਿੱਚ ਸੁਸ਼ੋਭਿਤ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਏ ਨੇ ਉਹਨਾਂ ਦੇ ਵਿੱਚ ਕੋਈ ਕੁਤਾਹੀ ਨਹੀਂ ਹੈ। ਪਰ ਜਿਹੜੀ ਗਲਤੀ ਸੀਗੀ ਉਹ ਸਿਰਫ ਇੱਕ ਭੇਟਾ ਨਹੀਂ ਵਿੱਚ ਜਮ੍ਹਾਂ ਕੀਤੀਆਂ ਗਈਆਂ ਸੀ, ਉਹੀ ਆ। ਸਰੂਪ ਕੋਈ ਗਵਾਚਿਆ ਨਹੀਂ। ਉਹ ਰਿਪੋਰਟ ਦੇ ਜਿਹੜਾ ਸਿੱਟਾ ਨਿਕਲਿਆ ਉਹਦੇ ਵਿੱਚ ਦੀ ਹੈ। ਰਿਪੋਰਟ ਜਿਹੜੀ ਬਣ ਕੇ ਆਈ ਆ ਐਸ I T ਤੋਂ ਬਾਅਦ, ਉਹਦੇ ਵਿੱਚ ਕੋਈ ਸਰੂਪ ਗਵਾਚੇ ਨਹੀਂ ਆ, ਕੋਈ ਚੋਰੀ ਨਹੀਂ ਹੋਈ। ਜੋ ਗਲਤੀ ਜਿਨ੍ਹਾਂ ਨੇ ਮੁਲਾਜ਼ਮਾਂ ਦੀ ਸੀਗੀ ਉਹਨਾਂ ਨੂੰ ਉਹ ਕੱਢ ਦਿੱਤਾ ਗਿਆ ਸੀ। ਹੁਣ ਇਹ ਇਹਦੇ ਉੱਤੇ ਦੁਬਾਰਾ ਐਫ ਆਈ ਆਰ ਦਰਜ ਕਰਨੀ ਬਣਦੀ ਹੀ ਨਹੀਂ ਸੀ। ਇਹ ਇੱਕ ਇਸ਼ੂ ਕ੍ਰੀਏਟ।
ਇਹ ਨਕਲੀ ਨੇ। ਅਸਲੀ ਇਸ਼ੂ ਕੀ ਹੈ? ਅਸਲੀ ਇਸ਼ੂ ਹੋਣਾ ਭਗਵੰਤ ਮਾਨ ਦੀ ਕੀਤੀ ਬੇਅਦਬੀ। ਬਾਕੀ ਸਭ ਇਸ਼ੂ ਫੇਕ ਨੇ, ਕ੍ਰੀਏਟਡ ਨੇ। ਇਹ ਗੱਲ ਇਹ ਸਮੇਂ ਦੀ ਸਰਕਾਰ ਭੁੱਲ ਗਈ ਔਰ ਮੈਨੂੰ ਬੜੀ ਬੜੀ ਬੜਾ ਖੇਦ ਆ ਇਸ ਗੱਲ ਤੇ।
ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਰਿਕਾਰਡ ਦੇ ਵਿੱਚ ਹੀ ਹੈ ਜੀ, ਕਾਰਵਾਈ ਹੋ ਗਈ ਉਹ ਤਾਂ।
ਚਲੋ ਨਹੀਂ, ਮੈਨੂੰ ਬੜਾ ਖੇਦ ਆ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਨੇ, ਪੰਜਾਬ ਦੇ ਲੋਕ ਨੇ, ਮੈਂ ਉਹਨਾਂ ਨੂੰ ਇੱਕ ਹਲੂਣਾ ਦੇਣਾ ਚਾਹੁੰਦਾ ਵੀ ਉਹ ਤੁਸੀਂ ਸੁੱਤੇ ਪਏ ਹੋ। ਇਹ ਜਿਹੜੇ ਲੋਕਾਂ ਦੇ ਵੰਡਣ ਦੇ ਜਿਹੜੇ ਡਿਜ਼ਾਈਨ ਕੀਤੇ ਆ ਸਰਕਾਰਾਂ ਨੇ, ਜਿਵੇਂ ਮੱਸੇ ਰੰਗੜ ਹੋਣੀ ਵੀ ਸੋਚਦੇ ਸੀ ਵੀ ਸਾਡੇ ਕੋਲੇ ਤਾਕਤ ਆ, ਉਹਨਾਂ ਨੇ ਵੀ ਤਖਤਾਂ ਨਾਲ ਪੰਗੇ ਲਏ ਸੀ। ਇਹ ਉਹ ਡਿਜ਼ਾਈਨ ਨੂੰ ਦੁਬਾਰਾ ਰਿਪੀਟ ਕਰ ਰਹੇ ਆ ਹੰਕਾਰ ਚ ਆ ਕੇ, ਜਿਹੜਾ ਮਹਾਰਾਜ ਨੂੰ ਕਦੇ ਨਹੀਂ ਭਾਉਂਦਾ ਹੰਕਾਰ। ਔਰ ਇੱਕ ਗੱਲ ਮੈਂ ਇੱਥੇ ਪੁੱਛਣੀ ਚਾਹੁੰਦਾ, ਜਿਹੜੇ ਅਖੌਤੀ ਬੰਦੇ ਸੀ ਜਿਹੜੇ ਕਹਿੰਦੇ ਸੀ ਅਸੀਂ ਪੰਥਕ ਆ, ਤੇ ਮੈਂ ਇੱਥੇ ਸਭ ਤੋਂ ਪਹਿਲਾਂ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੀ, ਉਹ ਹੁਣ ਇੱਕ ਪਾਰਟੀ ਦੇ ਪ੍ਰਧਾਨ ਬਣੇ ਹੋਏ ਨੇ, ਉਹਨਾਂ ਦੀਆਂ ਵੀਡੀਓਆਂ ਤਾਂ ਲੋਕ ਜਨਤਕ ਕਰ ਰਹੇ ਨੇ, ਸਮਾਜ ਜਨਤਕ ਕਰ ਰਿਹਾ, ਓਏ ਉਹ ਆਪ ਕਿੱਥੇ ਨੇ? ਸੁਖਬੀਰ ਬਾਦਲ ਤੇ ਉਂਗਲੀ ਉਠਾਉਣੀ ਬੜੀ ਸੌਖੀ ਹੈ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਟਹਿਰੇ 'ਚ ਲਿਆਉਣਾ ਬੜਾ ਸੌਖਾ। ਓਏ ਉਹ ਅਯਾਲੀ ਕਿੱਥੇ ਆ ਜਿਹੜਾ ਕਹਿੰਦਾ ਸੀ ਮੈਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਬਜਾਉਣ ਲਈ ਆਇਆ ਰਾਜਨੀਤੀ 'ਚ? ਉਹਦੇ ਮੂੰਹ ਨੂੰ ਤੰਦੂਆ ਪੈ ਗਿਆ। ਉਹ ਕਿੱਥੇ ਆ? ਉਹਨੇ ਇੱਕ ਬਿਆਨ ਵੀ ਨਹੀਂ ਦਿੱਤਾ। ਇੰਨਾ ਡਰ ਉਹਨੂੰ ਕਿਸ ਗੱਲ ਦਾ ਬਈ ਉਹ ਗੁਰੂ ਸਾਹਿਬ ਨਾਲ ਵੀ ਨਹੀਂ ਖੜਾ ਹੋ ਸਕਦਾ। ਅਕਾਲ ਤਖਤ ਸਾਹਿਬ ਜਿਨ੍ਹਾਂ ਦਾ ਉਹ ਨਾਂ ਵਰਤ ਕੇ ਰਾਜਸੀ ਰੋਟੀਆਂ ਸੇਕਣਾ ਚਾਹੁੰਦੇ ਸੀ, ਅੱਜ ਉਸ ਤਖਤ ਤੇ ਹਮਲਾ ਹੋ ਰਿਹਾ। ਇੱਕ ਸੱਤਾ ਦਾ ਸ਼ਰਾਬੀ ਜਿਹਦੇ ਦਿਮਾਗ ਨੂੰ ਸੱਤਾ ਚੜੀ ਹੋਈ ਆ ਭਗਵੰਤ ਮਾਨ, ਉਹ ਕਹਿ ਰਿਹਾ ਮੈਂ ਆ ਜਾਊਂਗਾ, ਹਿਸਾਬ ਕਰਨ ਆਉਂਗਾ ਤੇ ਮੇਰਾ ਲਾਈਵ ਕਰ ਦਿਓ। ਉਹ ਭਾਈ ਲਾਈਵ ਕਰਨਾ ਨਹੀਂ ਕਰਨਾ, ਉੱਥੇ ਤਾਂ ਨਿਮਾਣਾ ਬਣ ਕੇ ਜਾਣਾ ਪਊਗਾ। ਉੱਥੇ ਤਾਂ ਜਿਨ੍ਹਾਂ ਨੇ ਮੁਲਕਾਂ ਤੇ ਰਾਜ ਕੀਤੇ ਆ, ਮਹਾਰਾਜਾ ਰਣਜੀਤ ਸਿੰਘ ਵੀ ਨਿਮਾਣਾ ਬਣ ਕੇ ਗਿਆ ਸੀ, ਤੂੰ ਕਿਹੜੇ ਬਾਗ ਦੀ ਮੂਲੀ ਆ? ਔਰ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਦੋਹਰੀ ਚਾਲ ਆ। ਇਹ ਜਿਹੜੇ ਪੰਜਾਬ ਦੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਔਰ ਪੰਥਕ ਲੋਕ ਨੇ, ਇਹ ਗੱਲ ਉਹਨਾਂ ਨੂੰ ਸਮਝਣੀ ਪਊਗੀ। ਆਪ ਦੀਆਂ ਵਿਫਲਤਾਵਾਂ ਲੁਕਾਉਣ ਲਈ, ਆਪ ਦੀ ਉਹ ਅਸ਼ਲੀਲ ਵੀਡੀਓ ਲੁਕਾਉਣ ਲਈ, ਦੁਨੀਆ ਦਾ ਧਿਆਨ ਭਟਕਾਉਣ ਲਈ, ਆਪ ਦੇ ਵਿਰੋਧੀਆਂ ਨੂੰ ਟਾਰਗੇਟ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਦੀ ਛਵੀ ਨੂੰ, ਜਿਹਨੂੰ ਇਹ ਪਿਛਲੇ ਦਸ ਸਾਲ ਤੋਂ ਟਾਰਗੇਟ ਕਰ ਰਹੇ ਆ, ਉਹਦਾ ਕੁਝ ਵਿਗੜਿਆ ਨਹੀਂ, ਉਹ ਦੁਬਾਰਾ ਸਰਜੀਤ ਹੋਇਆ। ਇਹ ਗੱਲ ਇਹਨਾਂ ਨੂੰ ਹਜ਼ਮ ਨਹੀਂ ਹੋ ਰਹੀ।
ਅੱਛਾ ਲੱਗਦਾ ਜੀ, ਉਹ ਕਹਿੰਦੇ ਕਿ ਜਿਹੜੀ ਜਾਂਚ ਹੈ ਨਿਰ- ਨਿਰਪੱਖ ਹੋਣੀ ਚਾਹੀਦੀ ਹੈ। ਬੇਸ਼ੱਕ ਇਸ ਦੇ ਵਿੱਚ ਐਸਜੀਪੀਸੀ ਦੀ ਜਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਅ, ਸ਼ਮੂਲੀਅਤ ਹੈਗੀ ਆ, ਉਹ ਜਾਂਚ ਜਿਹੜੀ ਹੋਈ ਆ, ਕਾਰਵਾਈ ਵੀ ਹੋ ਗਈ ਆ, ਪਰ ਉਹ ਕਹਿੰਦੇ ਕਿ ਕਾਰਵਾਈ ਸਹੀ ਨਹੀਂ ਹੋਈ। ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਸਾਨੂੰ ਚਿੰਤਾ।
ਇਹ ਉਹ ਉਹ ਸਾਡਾ ਧਾਰਮਿਕ ਮਾਮਲਾ, ਇਹੀ ਤਾਂ ਅਸੀਂ ਗੱਲ ਕਰਦੇ ਹਾਂ। ਅੱਜ ਇੱਕ ਭਗਵੰਤ ਮਾਨ ਉੱਠਿਆ, ਲੋਕਾਂ ਨੇ ਆ ਪਿੰਦਾ ਜੀ ਨੇ ਦੱਸਿਆ ਸਾਡੇ ਪ੍ਰਧਾਨ ਨੇ ਵੀ ਲੋਕ ਤਾਂ ਪਛਤਾ ਰਹੇ ਆ, ਅਸੀਂ ਬਾਨਵੇਂ ਬੰਦੇ ਜਿਤਾ ਕੇ ਭੇਜਤੇ। ਔਰ ਉਹਨਾਂ ਵਿਫਲਤਾਵਾਂ ਤੋਂ ਪਰਦਾ ਪਾਉਣ ਲਈ ਉਹ ਕਹਿ ਰਿਹਾ ਜਿਹੜੀ ਧਾਰਮਿਕ ਗੱਲ ਆ ਮੈਂ ਉਹਦੇ 'ਚ ਦਖਲ ਦੇਣਾ। ਉਹ ਤੂੰ ਐਡਮਿਨਿਸਟ੍ਰੇਟਿਵ ਗੱਲਾਂ ਦਾ ਤਾਂ ਜਵਾਬ ਦੇ। ਆਟਾ ਖਾ ਗਿਆ ਤੂੰ ਲੋਕਾਂ ਦਾ, ਦਾਲ ਖਾ ਗਿਆ, ਉਹ ਤੂੰ ਬੱਚਿਆਂ ਦੀ ਪੜ੍ਹਾਈ ਦੇ ਪੈਸੇ ਖਾ ਗਿਆ। ਉਹਨਾਂ ਗੱਲਾਂ ਦਾ ਜਿਹੜਾ ਧਿਆਨ ਭਟਕਾਉਣ ਲਈ ਉਹ ਕਹਿੰਦਾ ਮੈਂ ਧਾਰਮਿਕ ਮਾਮਲਿਆਂ 'ਚ ਦਖਲ ਦੇਣਾ।
ਉਹ ਵੀ ਜੀ ਵਡਾਲਾ ਜੀ ਦੇ ਕਹੇ ਤੇ ਪਰਚਾ ਹੋਇਆ, ਇਹਨਾਂ ਨੇ ਸ਼ਿਕਾਇਤ ਕੀਤੀ ਆ, ਇਹਨਾਂ ਨੇ ਤਾਂ ਪਰਚਾ ਹੀ ਨਹੀਂ ਕਰਾਇਆ ਸੀ ਆਮ ਆਦਮੀ ਪਾਰਟੀ।
ਮੈਂ ਇੱਥੇ ਇੱਕ ਗੱਲ ਬਹੁਤ ਨਿਮਰਤਾ ਸਹਿਤ ਤੁਹਾਨੂੰ, ਤੁਸੀਂ ਪੱਤਰਕਾਰ ਹੋ, ਤੁਸੀਂ ਬੜਾ ਰੈਲੇਵੈਂਟ ਸਵਾਲ ਪੁੱਛਿਆ, ਪਰ ਮੈਂ ਤੁਹਾਨੂੰ ਇੱਥੇ ਇਹ ਗੱਲ ਕਹਿਣੀ ਚਾਹੁੰਦਾ, ਮੈਂ ਤੁਹਾਡੇ ਖਿਲਾਫ ਸਰਕਾਰ ਦੇ ਕਹਿਣ ਤੇ, ਤੁਹਾਡਾ ਕੋਈ ਕਸੂਰ ਨਹੀਂ, ਕਹਿ ਦਾਂ ਵੀ ਮੈਨੂੰ ਅਪਸ਼ਬਦ ਬੋਲੇ ਆ ਤੇ ਸਰਕਾਰ ਸਰਕਾਰ ਪਰਚਾ ਨਾ ਦੇਵੇ, ਕੋਰਟ ਤਾਂ ਕਹਿ ਦੂਗੀ ਦੇ ਦਿਓ ਪਰਚਾ। ਉਹ ਸ਼ਿਕਾਇਤ ਕਰਾਉਣ ਵਾਲੇ, ਕਰਨ ਵਾਲੇ ਵੀ ਸਰਕਾਰੀ ਨੇ। ਇਹ ਤੁਸੀਂ ਕੀ ਸਮਝਦੇ ਹੋ ਛੋਟੀ ਜਿਹੀ ਗੱਲ ਆ? ਇਹ ਪੰਥ ਦੀ ਗੱਲ ਆ, ਇਹ ਸਾਰਾ ਕੁਝ ਗਿਣਿਆ ਮਿਥਿਆ, ਇਸ ਲਈ ਇਹਨੂੰ ਬੜੀ ਸਜਗਤਾ ਨਾਲ ਲੈਣਾ ਚਾਹੀਦਾ ਔਰ ਭਗਵੰਤ ਮਾਨ ਨੂੰ ਆਪਦੇ ਜਵਾਬ ਉੱਥੇ ਜਾ ਕੇ ਦੇਣੇ ਚਾਹੀਦੇ ਆ, ਜਿਨ੍ਹਾਂ ਜਵਾਬਾਂ ਲਈ ਅਕਾਲ ਤਖਤ ਸਾਹਿਬ ਨੇ ਉਹਨੂੰ ਤਲਬ ਕੀਤਾ। ਉਹ ਜਿਹੜੀ ਆਤਸ਼ੀ ਆ ਉਹ ਕੀ ਬੋਲ ਰਹੀ ਹੈ, ਉਹਦੀ ਹਲੇ ਚਲੋ ਜਾਂਚ ਹੋਣੀ ਆ।
ਸਰ, ਬਾਰ-ਬਾਰ ਉਹ ਇਹੀ ਕਿਉਂ ਕਹਿ ਰਹੇ ਨੇ, ਜੋ ਪਾ ਰਹੇ ਨੇ ਵੀ ਇਸ ਜਦੋਂ ਵੀ ਮੈਂ ਉੱਥੇ ਜਾਵਾਂ, ਉਸ ਚੀਜ਼ ਦਾ ਲਾਈਵ ਕੀਤਾ ਜਾਵੇ?
ਉਹ ਕੈਮਰਾ ਜੀ ਵੀ ਆ, ਉਹ ਕੈਮਰਾ ਜੀ ਵੀ ਆ, ਉਹ ਵਿਚਾਰਾ ਕੈਮਰੇ ਤੋਂ ਬਿਨਾਂ ਜਿਉਂਦਾ ਹੀ ਨਹੀਂ।
ਅੱਛਾ, ਉਹਨਾਂ ਨੇ ਕਾਫੀ ਪ੍ਰੂਫ ਹੈਗੇ ਉਹਨਾਂ ਦੇ ਕੋਲੇ, ਅਜਿਹੇ ਕੋਈ ਪ੍ਰੂਫ ਨੇ ਜਿਹੜੇ ਉਹ ਸਾਹਮਣੇ ਲਿਆਣਗੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ
ਕਿਹੜੇ ਪ੍ਰੂਫ, ਕਾਹਦੇ ਪ੍ਰੂਫ ਨੇ ਉਹਦੇ ਕੋਲ?
ਤੁਹਾਨੂੰ ਮੇਰੇ ਕੋਲ ਬਹੁਤ ਕੁਝ
ਨਹੀਂ ਕਾਹਦੇ, ਕਿਸ ਤਰ੍ਹਾਂ ਦੇ?
ਤਾਂ ਉਹ ਦੱਸਣਗੇ।
ਨਹੀਂ ਕਿਉਂ ਦੱਸਣਗੇ?
ਨਹੀਂ, ਉਹ ਤਾਂ ਉਹ ਤਾਂ ਕਿਤੇ ਹੋਰ ਵੀ ਲਿਆ ਪ੍ਰੈਸ ਕਾਨਫਰੰਸ।
ਜਿਸ ਗੱਲ ਲਈ ਉਹਨੂੰ ਜਵਾਬ ਦੇਣ ਲਈ ਸੱਦਿਆ ਉਹ ਉਹਦਾ ਪ੍ਰੂਫ ਦਵੇ, ਹੋਰ ਪ੍ਰੂਫ ਤਾਂ ਉਹ ਇਕੱਠੇ ਕਰੀ ਫਿਰਦਾ, ਕੋਰਟ 'ਚ ਦੇ ਦੇਵੇ।
ਦੇਖੋ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਗੁਰੂ ਸਾਹਿਬ ਦੀਆਂ ਗੋਲਕਾਂ ਦਾ ਹਿਸਾਬ ਮੰਗਣਗੇ?
ਹੂੰ
ਇਹ ਇਹ ਮੰਗੂਗਾ ਨਾਲੇ। ਇਹ ਤਾਂ ਹਿਸਾਬ ਦੇਵੇ, ਜਿਹੜੇ ਪੰਜਾਬ ਦੇ ਪੈਸੇ ਦੀ ਲੁੱਟ ਹੋ ਰਹੀ ਹੈ, ਜਨਤਾ ਦੇ ਪੈਸੇ ਦੀ ਲੁੱਟ ਹੋ ਰਹੀ ਹੈ, ਉਹਦਾ ਹਿਸਾਬ ਦੇਵੇ। ਉਹ ਸਾਰਾ ਲੁੱਟ ਕੇ ਪੈਸਾ ਦਿੱਲੀ ਜਾ ਰਿਹਾ ਤੇ ਇਹ ਟਾਰਗੇਟ ਕਰ ਰਿਹਾ ਗੁਰੂ ਸਾਹਿਬ ਦੀਆਂ ਗੋਲਕਾਂ ਨੂੰ।
ਉਹ ਯਾਰ
ਸੋ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੇ ਵੀ ਆਦੇਸ਼ ਦਿੱਤਾ ਐਸਜੀਪੀਸੀ ਨੂੰ ਵੀ ਤੁਸੀਂ ਐਸਆਈਟੀ 'ਚ ਪੂਰਨ ਸਹਿਯੋਗ ਦਿਓ, ਜਿੱਥੇ ਵੀ ਉਹਨਾਂ ਨੂੰ ਸਹਿਯੋਗ ਚਾਹੀਦਾ ਉਹ ਸਹਿਯੋਗ ਦੇਣਗੇ। ਦੇਖੋ, ਇਹ ਪਰੰਪਰਾ ਰਹੀ ਆ ਉਹਨਾਂ ਦੀ, ਅਕਾਲ ਤਖਤ ਸਾਹਿਬ ਦੀ ਇਹ।
ਹਾਂ, ਉਹ ਹੁਕਮ ਕਰ ਦੇਣ ਜਿਹੜਾ ਮਰਜ਼ੀ, ਕੋਈ ਗੱਲ ਨਹੀਂ।
ਪਰ ਇਹ ਜਿਵੇਂ ਵੰਗਾਰਦਾ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਇਹਦੇ ਸਿੱਟੇ ਇਹਨੂੰ ਭੁਗਤਣੇ ਪੈਣਗੇ ਔਰ ਇਤਿਹਾਸ ਆ, ਬਾਕੀਆਂ ਨੇ ਵੀ ਬਥੇਰਿਆਂ ਨੇ ਭੁਗਤਿਆ, ਇਹ ਵੀ ਭੁਗਤੇਗਾ ਆਉਣ ਵਾਲੇ ਸਮੇਂ।
ਆਸਥਾ ਹੈ, ਉਹਦੇ ਅਨੁਸਾਰ ਜੋ ਮੇਰਾ ਦਿਮਾਗ ਕਹਿੰਦਾ ਹੈ, ਗੁਰੂ ਦੀ ਕੋਈ ਬੇਅਦਬੀ ਕਰਨ ਲਈ ਜੰਮਿਆ ਹੀ ਨਹੀਂ ਕੋਈ, ਨਾ ਬੇਅਦਬੀ ਹੋ ਸਕਦੀ। ਕੁਝ ਹੀ ਹਰਕਤ ਜੇ ਕੋਈ ਕਰਦਾ ਹੈ, ਤਾਂ
ਇੱਕ ਮਿੰਟ ਚੁੱਪ ਹੋ ਜਾਓ ਬਾਈ ਸਾਰੇ ਜਾਣੇ।
ਉਹ ਘਿਨੌਣੀ ਹਰਕਤ ਹੈ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਭਗਵੰਤ ਮਾਨ ਤੇ ਕੇਜਰੀਵਾਲ ਇਹ ਐਸੇ ਦਮੂਹੇ ਸੱਪ ਹੈ ਜਿਨ੍ਹਾਂ ਨੇ ਪੰਜਾਬ ਉਜਾੜਨ ਦਾ ਠੇਕਾ ਲਿਆ, ਪੰਜਾਬ ਦਾ ਭਾਈਚਾਰਾ ਖਤਮ ਕਰਨ ਦਾ ਠੇਕਾ ਲਿਆ। ਨਾਲ ਇਹਨਾਂ ਦੇ ਰਲੇ ਸੀ ਕੈਪਟਨ ਅਮਰਿੰਦਰ ਸਿੰਘ। ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਵੀ ਖਾਧੀ ਸੀ, ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ। ਬੇਅਦਬੀ ਦੀ ਸਿਆਸਤ ਕੀਤੀ, ਗਲੇ ਪਾੜ ਪਾੜ ਕੇ ਕਿਹਾ ਗੁਰੂ ਦੀ ਬੇਅਦਬੀ ਹੋਈ ਹੈ, ਲਾਹਨਤ ਹੈ ਇਹਨਾਂ ਤੇ ਜਿਹੜਾ ਕਵੇ ਗੁਰੂ ਦੀ ਬੇਅਦਬੀ ਹੋਈ। ਉਸ ਤੇ ਦੋ ਸਰਕਾਰਾਂ ਬਣੀਆਂ, ਕਾਂਗਰਸ ਦੀ ਸਰਕਾਰ ਬਣੀ ਤੇ ਜਿਹੜੀ ਉਹ ਸਹੁੰ ਖਾਧੀ ਸੀ ਉਹ ਝੂਠੀ ਸਾਬਤ ਹੋਈ। ਤੇ ਲਾਲਾ ਕੇਜਰੀਵਾਲ ਸਾਹਿਬ ਦਾ ਕਿ ਮੈਂ ਅਠਤਾਲੀ ਘੰਟੇ ਦੇ ਵਿੱਚ ਬੇਅਦਬੀ ਵਾਲਿਆਂ ਨੂੰ ਸਜ਼ਾ ਦਵਾ ਦੂੰ, ਇਹ ਵਾਕ ਭਗਵੰਤ ਮਾਨ ਦੇ ਮੈਂ ਕਿ ਮੈਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਤੇ ਪੁਰਾਣਾ ਹੋਮ ਮਿਨਿਸਟਰ ਸੁਖਬੀਰ ਬਾਦਲ ਇਹ ਚਿੱਟਾ ਵੇਚਣ ਵਾਲੇ ਆ। ਤੁਸੀਂ ਸੁਣਿਆ ਕਿ ਨਹੀਂ ਸੁਣਿਆ ਕਿ ਜੇ ਹੋਮ ਮਿਨਿਸਟਰ ਚਾਹਵੇ ਤਾਂ ਚਿੱਟਾ ਵਿਕ ਨਹੀਂ ਸਕਦਾ? ਇਹ ਯਾਦ ਆ ਤੁਹਾਨੂੰ? ਇਹਨੇ ਇਹ ਵੀ ਕਿਹਾ ਸੀ ਕਿ ਰੇਤਾ ਇਹਨਾਂ ਦੇ ਢਿੱਡਾਂ 'ਚ ਮੈਂ ਕੱਢੂੰ, ਪੁੱਠੇ ਟੰਗੂ, ਇਹਨਾਂ ਦੇ ਚੋਲਿਆਂ 'ਚੋਂ ਰੇਤਾ ਨੀਚੇ ਡਿੱਗੂ। ਕਿਹਾ ਸੀ ਨਹੀਂ ਕਿਹਾ ਸੀ? ਇਹ ਕਿਹਾ ਸੀ ਕਿ ਨਹੀਂ ਕਿਹਾ ਸੀ ਕਿ ਚਾਲੀ ਹਜ਼ਾਰ ਕਰੋੜ ਦਾ ਸਾਲਾਨਾ ਰੇਤਾ ਚੋਰੀ ਹੁੰਦਾ? ਕਿਹਾ ਤੇ ਨਹੀਂ ਕਿਹਾ ਸੀ? ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ, ਚਿੱਟਾ ਤੂੰ ਵੇਚ ਰਿਹਾ ਅੱਜ ਦੀ ਡੇਟ 'ਚ, ਰੇਤਾ ਤੂੰ ਵੇਚ ਰਿਹਾ ਅੱਜ ਦੀ ਡੇਟ 'ਚ, ਬੇਅਦਬੀ ਵਾਲਿਆਂ ਨੂੰ ਤੂੰ ਕਲੇਜੇ ਲਾਈ ਬੈਠਾ, ਚਾਰ ਸਾਲ ਹੋ ਗਏ, ਤੂੰ ਉਹਦਾ ਜਵਾਬ ਦੇ। ਕਿਉਂ ਨਹੀਂ ਅੱਜ ਉਹਦੀ ਗੱਲ ਕਰਦਾ? ਕਿਉਂ ਬੇਅਦਬੀ ਦੀ ਗੱਲ ਮੁੜ ਕੇ ਨਹੀਂ ਕਰਦਾ? ਕਿਉਂ ਰੇਤੇ ਦੀ ਗੱਲ ਨਹੀਂ ਕਰਦਾ? ਕਿਉਂ ਚਿੱਟੇ ਦੀ ਗੱਲ ਨਹੀਂ ਕਰਦਾ? ਛਾਤੀ ਪਾੜ ਪਾੜ ਕੇ ਕਹਿੰਦਾ ਸੀ ਢਾਈ ਲੱਖ ਕਰੋੜ ਕਰਜ਼ਾ ਹੋ ਗਿਆ ਪੰਜਾਬ ਦੇ ਨਾਲ, ਢਿੱਡਾਂ ਚੋਂ ਕੱਢੋ। ਅੱਜ ਚਾਰ ਲੱਖ ਵੀਹ ਹਜ਼ਾਰ ਕਰੋੜ ਕਰਜ਼ਾ ਹੋ ਗਿਆ। ਭਗਵੰਤ ਮਾਨ, ਪਹਿਲਾਂ ਆਪਣੇ ਤੇ ਦਿੱਲੀ ਦੇ ਜਿਹੜੇ ਤੇਰੇ ਚਾਲਕ ਆ ਉਹਨਾਂ ਦੇ ਢਿੱਡਾਂ ਚੋਂ ਕੱਢ। ਇਹ ਕੁਝ ਹੀ ਸਿਆਸਤ ਖੇਡਣੀ ਬੰਦ ਕਰ ਦੇ, ਇਹ ਪੰਜਾਬੀਆਂ ਨੂੰ ਵੰਡਣ ਦੀ ਆਦਤ ਬੰਦ ਕਰ ਦੇ। ਇਹ ਜਿਹੜਾ ਤੂੰ ਮਗਰਮੱਛ ਦੇ ਹੰਝੂ ਸੁੱਟਦਾ ਹੈ ਨਾ, ਸਾਢੇ ਚਾਰ ਸਾਲ ਕਿਹੜੀ ਨੀਂਦ ਚ ਸੁੱਤਾ ਸੀ? ਕਿਹੜੀ ਦਾਰੂ ਪੀਤੀ ਸੀ ਤੂੰ? ਕਿਉਂ ਤੈਨੂੰ ਸਾਢੇ ਚਾਰ ਸਾਲ ਨਹੀਂ ਪਤਾ ਲੱਗਿਆ ਕਿ ਸਰੂਪ ਦਾ ਇਸ਼ੂ ਹੈ? ਕਿਉਂ ਸਾਢੇ ਚਾਰ ਸਾਲ ਬਾਅਦ ਆਇਆ? ਕਿਉਂ ਅੱਜ ਜਾਗਿਆ? ਕਿਉਂ ਤੂੰ ਇੰਨੇ ਦੇਰ ਚੁੱਪ ਰਿਹਾ? ਕਿਉਂ ਤੂੰ ਬੇਈਮਾਨ ਰਿਹਾ? ਕਿਉਂ ਤੂੰ ਆਪਣੀ ਸਰਕਾਰ ਸਹੀ ਢੰਗ ਨਾਲ ਨਹੀਂ ਚਲਾਈ? ਜਵਾਬ ਤਾਂ ਸਾਨੂੰ ਦੇ। ਅੱਜ ਤੂੰ ਪਖੰਡ ਕਰਦਾ, ਤੇਰਾ ਲਾਈਵ ਹੋ ਜਾਵੇ। ਲਾਈਵ ਤਾਂ ਤੂੰ ਉੱਥੇ ਦਾ ਕਰਾ ਐਮਸਟਰਡਮ ਦਾ, ਉਹਦਾ ਲਾਈਵ ਦੇ ਸਾਨੂੰ। ਜਿਹੜਾ ਤੈਨੂੰ ਜਹਾਜ਼ ਚੋਂ ਲਾਇਆ ਸੀ ਉਹਦਾ ਲਾਈਵ ਦੇ। ਜਿਹੜਾ ਤੂੰ ਦਿੱਲੀ ਏਅਰਪੋਰਟ 'ਚ ਡਿੱਗਿਆ ਸੀ ਉਹਦਾ ਲਾਈਵ ਦੇ। ਜਿਹੜਾ ਤੂੰ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਸੀ ਤੇ ਲੋਕਾਂ ਨੇ ਤੈਨੂੰ ਕਿਹਾ ਉਹਦਾ ਲਾਈਵ ਦੇ। ਜਿਹੜਾ ਤੂੰ ਪਾਰਲੀਮੈਂਟ ਦੇ ਵਿੱਚ ਤੇਰੇ ਤੇ ਸ਼ਿਕਾਇਤ ਲੱਗਦੀ ਸੀ ਕਿ ਸੜਿਆਣ ਮਾਰਦਾ, ਨਾਲ ਦੇ ਐਮਪੀ ਕਹਿੰਦੇ ਸੀ, ਉਹਦਾ ਲਾਈਵ ਦੇ। ਪਹਿਲਾਂ ਉਹ ਟਰੰਕੀਆਂ ਦੇ ਸਾਨੂੰ, ਅਗਲੀਆਂ ਟਰੰਕੀਆਂ ਦੀ ਗੱਲ ਬਾਅਦ ਚ ਕਰੀ।
ਤੁਸੀਂ ਕਮਾਲ ਹੈ ਕਿ ਇੱਕ EMPLOYEE ਐਸਜੀਪੀਸੀ ਦੇ ਸੋਲਾਂ ਨਾਮਜ਼ਦ ਹੋ ਜਾਣ, ਉਹ ਬੀੜਾਂ ਦੀ ਭੇਟਾ ਦੀ ਰਸੀਦ ਕੱਟਣ ਦੀ ਬਜਾਏ ਜੇਬ 'ਚ ਪਾ ਲੈਣ, ਇਹ ਕਰਪਸ਼ਨ ਹੋ ਜਾਵੇ, ਉਹਨਾਂ ਨੂੰ ਕੱਢ ਦਿੱਤਾ ਜਾਵੇ, ਇਨਕੁਆਇਰੀ ਨੇਪਰੇ ਚੜ੍ਹ ਜਾਈ ਜਾਵੇ, ਤੇ ਇਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਾਬਕਾ ਜਿਹੜੇ ਅੱਜ ਬੋਲਦੇ ਆ ਉਹਨੂੰ ਪ੍ਰਵਾਨ ਕਰ ਲੈਣ, ਤੇ ਅੱਜ ਤੁਸੀਂ ਕਹੋ ਕਿ ਐਸਜੀਪੀਸੀ ਜ਼ਿੰਮੇਵਾਰ ਹੈ, ਅਕਾਲੀ ਦਲ ਜ਼ਿੰਮੇਵਾਰ ਹੈ। ਉਹ ਤੁਸੀਂ ਦੇਖ ਕੇ ਆਏ ਹੋ ਨਾ, ਪੂਰਾ ਪੰਜਾਬ ਭਰਿਆ ਪਿਆ ਹੈ। ਭਗਵੰਤ ਮਾਨ ਦੀ ਬੁੱਥੀ ਸਜਾਈ ਹੁੰਦੀ ਹੈ ਉੱਥੇ, ਸਜਾ ਕੇ ਲਿਖਿਆ ਹੁੰਦਾ ਹੈ ਪਤਾ ਨਹੀਂ ਇੰਨੇ ਹਜ਼ਾਰ ਭ੍ਰਿਸ਼ਟਾਚਾਰ ਦੇ ਕੇਸ ਦਰਜ, ਪੜ੍ਹਿਆ ਕਿ ਨਹੀਂ ਪੜ੍ਹਿਆ? ਇੰਨੇ ਚਿੱਟੇ ਦੇ ਕੇਸ ਦਰਜ, ਪੜ੍ਹਿਆ ਕਿ ਨਹੀਂ ਪੜ੍ਹਿਆ? ਭਗਵੰਤ ਮਾਨ ਤੂੰ ਫਿਰ ਜਵਾਬ ਦੇ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਕਿਉਂ, ਪੰਜਾਬ 'ਚ ਇੰਨਾ ਚਿੱਟਾ ਵਿਕਦਾ ਕਿਉਂ, ਇਹ ਚਿੱਟੇ ਦੀ ਤਸਕਰੀ ਕਿਉਂ, ਇੱਕ ਇੱਕ ਅਫਸਰ ਬੇਈਮਾਨ ਕਿਉਂ, ਅੱਜ ਪੰਜਾਬ ਕਿਉਂ ਆਕਸ਼ਨ ਤੇ ਲੱਗਿਆ ਹੈ, ਅੱਜ ਪੰਜਾਬ ਦਾ ਇਨਸਾਫ ਵਿਕਦਾ ਕਿਉਂ ਹੈ, ਅੱਜ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੋਕ ਤਰ੍ਹਾਂ ਤਰ੍ਹਾਂ ਕਿਉਂ ਕਰਦੇ ਹੈ? ਪਹਿਲਾਂ ਇਹਦਾ ਜਵਾਬ ਤਾਂ ਦੇ ਲੈ, ਤੂੰ ਆਪਣੀ ਸਰਕਾਰ ਦਾ ਜਵਾਬ ਤਾਂ ਦੇ ਲੈ, ਤੂੰ ਇਹ ਤਾਂ ਜਵਾਬ ਦੇ ਦੇ ਸਾਨੂੰ ਕਿ ਐਡਵਰਟਾਈਜ਼ਮੈਂਟ ਤੇ ਇੰਨਾ ਜ਼ੋਰ ਲਾਇਆ ਹੋਇਆ ਹੈ, ਲੋਕਾਂ ਨੂੰ ਪਤਾ ਨਹੀਂ ਕਿ ਤੂੰ ਕਿੰਨੀ ਨਲਾਇਕ ਹੈ, ਲੋਕਾਂ ਨੂੰ ਪਤਾ ਨਹੀਂ ਕਿ ਦਿੱਲੀ ਵਾਲੇ ਕਾਬਜ਼ ਹੈ, ਲੋਕਾਂ ਨੂੰ ਪਤਾ ਨਹੀਂ ਸਿਸੋਦੀਆ ਸਰਕਾਰ ਚਲਾ ਰਿਹਾ ਹੈ, ਲੋਕਾਂ ਨੂੰ ਪਤਾ ਨਹੀਂ ਕਿ ਪਹਿਲਾਂ ਕਿਹੜੇ ਕਿਹੜੇ ਨੇ ਸਰਕਾਰ ਚਲਾਈ। ਤੂੰ ਪਹਿਲਾਂ ਜਵਾਬ ਦੇ ਕਿ ਜਿਹੜੇ ਦਿੱਲੀ ਦੇ ਲਾਰੇ ਲਾਏ ਆ ਤੂੰ ਰਾਜ ਸਭਾ ਦੇ, ਉਹ ਕਿਉਂ ਲਾਏ, ਉਹਦਾ ਜਵਾਬ ਦੇ ਦੇ। ਅੰਬਾਨੀ ਅਡਾਨੀ ਨੂੰ ਕਹਿੰਦਾ ਰਜਿੰਦਰ ਗੁਪਤਾ ਨੌਰ ਚੰਦ ਦਾ ਕਾਕਾ, ਇਹਦੇ ਵਿੱਚ ਕੀ ਖੂਬਸੂਰਤੀ ਹੈ, ਕਿਉਂ ਇਹਨੂੰ ਰਾਜ ਸਭਾ ਦਿੱਤੀ ਹੈ? ਇਸ ਤੋਂ ਪਹਿਲਾਂ ਅਰੋੜੇ ਨੂੰ ਕਿਉਂ ਦਿੱਤੀ ਹੈ ਇੱਕ ਹੋਰ ਸਨਅਤਕਾਰ ਨੂੰ? ਅੱਜ ਉਹ ਸਨਅਤਕਾਰ ਨੂੰ ਚਾਰ ਚਾਰ ਮਿਨਿਸਟਰੀਆਂ ਕਿਉਂ ਦਿੱਤੀਆਂ? ਤੇਰੇ ਪੱਲੇ ਤਾਂ ਕੱਖ ਹੈ ਨਹੀਂ, ਮਿਨਿਸਟਰੀਆਂ ਤਾਂ ਦਿੰਦਾ ਹੈਗਾ ਲਾਲਾ ਕੇਜਰੀਵਾਲ, ਤੇ ਤੂੰ ਸਾਨੂੰ ਆ ਕੇ ਵਿਗਾੜ ਕੇ ਗੱਲ ਕਰਨ ਲੱਗਾ। ਇਸ ਨੂੰ ਮੈਂ ਸੁਨੇਹਾ ਦੇਣਾ ਕੰਨ, ਕੌਮ ਨੂੰ ਵਿਗਾੜਨਾ ਬੰਦ ਕਰ ਦੇ। ਜਿਹੜੇ ਮੱਥਾ ਅਕਾਲ ਤਖਤ ਨਾਲ ਲਾਇਆ ਨਾ, ਉਹਦਾ ਮੱਸੇ ਰੰਗੜ ਦਾ ਜੋ ਹਾਲ ਹੈ ਉਹੀ ਹਾਲ ਤੇਰਾ ਹੋ। ਨੋਟ ਕਰ ਲਿਓ। ਦੂਜਾ ਸਾਬਤ ਕਰਨਾ ਚਾਹੁੰਦਾ ਹੈ ਕਿ ਮੈਂ ਬੜਾ ਜ਼ੋਰਾਵਰ ਹੈ, ਮੇਰੇ 'ਚ ਸ਼ਕਤੀ ਬੜੀ ਹੈ। ਇਹ ਲੋਕਾਂ ਨੇ ਦਿੱਤੀ ਹੈ ਸ਼ਕਤੀ, ਇਹ ਖਿਸਕਦੀ ਨਹੀਂ, ਮੈਂ ਦੋ ਮਿੰਟ ਨਹੀਂ ਲੱਗਣੇ। ਇਹੀ ਪੰਜਾਬ, ਇਹੀ ਤੂੰ, ਤੈਨੂੰ ਇੱਥੇ ਗੜਗੜਾਂਦਾ ਤੇ ਭੱਜਦਾ ਦੇਖੂੰਗਾ ਜੇ ਤੂੰ ਮੱਥਾ ਲਾਇਆ ਅਕਾਲ ਤਖਤ ਸਾਹਿਬ ਦੇ ਨਾਲ। ਕਿਰਪਾ ਕਰ ਨਿਮਾਣਾ ਹੋ ਕੇ ਜਾ, ਨਿਮਾਣਾ ਹੋ ਕੇ ਜਾ ਤੇ ਕੁਝ ਹਰਕਤਾਂ ਬੰਦ ਕਰ ਦੇ। ਜਿਹੜਾ ਮੱਥੇ 'ਤੇ ਟੇਕ ਟੇਕ ਕੇ ਪੂਰੇ ਪੰਜਾਬ 'ਚ ਬੋਰਡ ਲਾਇਆ ਨਾ, ਉਹ ਦੋਹਰਾ ਚਿਹਰਾ, ਤੇਰਾ ਅਸਲੀ ਚਿਹਰਾ ਨਜ਼ਰ ਆ ਗਿਆ ਜਦ ਤੂੰ ਵੰਗਾਰਨਾ ਸ਼ੁਰੂ ਕੀਤਾ ਅਕਾਲ ਤਖਤ ਸਾਹਿਬ ਨੂੰ। ਇਹ ਵੰਗਾਰਨਾ ਬੰਦ ਕਰ ਦੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਟਾਂਡਾ ਸਾਹਿਬ, ਟਾਂਡਾ ਸਾਹਿਬ, ਇਹਨੂੰ ਸਬੂਤਾਂ ਨੂੰ ਲੈ ਕੇ ਤੁਸੀਂ ਵੰਗਾਰਨਾ ਕਹਿ ਰਹੇ ਹੋ? ਜਿਹੜੇ ਉਹ ਕਹਿ ਰਹੇ ਕਿ ਮੈਂ ਉੱਥੇ ਅ, ਪੰਜਾਬੀ ਦੇ ਸਾਹਮਣੇ ਜਾ ਕੇ ਪੋਲ ਖੋਲੂੰਗਾ ਸਾਰੀ, ਇਹਨੂੰ ਵੰਗਾਰਨਾ ਕਹਿ ਰਹੇ ਹੋ?
ਕਿਹਦਾ ਪੋਲ ਖੋਲਣਾ ਹੈ? ਉਹਨੂੰ ਕਹ ਪਹਿਲਾਂ ਪੋਲ ਖੋਲ ਦੇ ਪੰਜਾਬ 'ਚ ਕਰਪਸ਼ਨ ਕਿਉਂ ਹੋਈ ਹੈ। ਉਹਨੂੰ ਕਹ ਪਹਿਲਾਂ ਪੋਲ ਖੋਲ ਦੇ ਪੰਜਾਬ 'ਚ ਚਿੱਟਾ ਕੌਣ ਵੇਚ ਰਿਹਾ ਹੈ। ਉਹਨੂੰ ਕਹ ਪੋਲ ਖੋਲ ਦੇ ਕਿਹਦੀ ਮਾਂ ਤੇ ਕਿਹਦੀ ਭੈਣ ਰੇਤਾ ਚਲਾਉਂਦੀ ਹੋਈ ਚਾਰ ਸਾਲ, ਤੇ ਉਹਨੂੰ ਖੋਹ ਕੇ ਕਿਹੜੇ ਮੰਤਰੀ ਕੋਲ ਰੇਤਾ ਹੈ, ਉਹਦਾ ਪੋਲ ਖੋਲ ਦੇ। ਪੋਲ ਖੋਲ ਦੇ ਕਿਹਨੇ ਲੋਟਸ ਚਲਾਇਆ ਸੀ, ਖੋਲ ਪੋਲ ਉਹਦਾ। ਜਿਹੜਾ ਤੇ ਸੁਣੋ, ਸਰਕਾਰ ਦਾ ਪੋਲ ਖੋਲ ਤੂੰ, ਤੂੰ ਪੋਲ ਕੌਮ ਦਾ ਖੋਲਣਾ ਬੰਦ ਕਰ ਦੇ, ਤੇਰੇ ਇਖਤਿਆਰ 'ਚ ਨਹੀਂ ਹੈ। ਇਹ ਐਸਜੀਪੀਸੀ ਦਾ ਇਖਤਿਆਰ ਹੈ, ਹੈ ਉਹ ਛੱਡੋ, ਅਠਾਈ ਸੌ ਇੱਕ ਏਕੜ ਛੱਡ, ਇਹਨੂੰ ਪੋਲ ਖੋਲ ਕਿ ਆਸਟ੍ਰੇਲੀਆ ਦੇ ਵਿੱਚ ਗੇੜੇ ਤੇ ਗੇੜਾ ਤੇਰੇ ਘਰ ਦੇ ਕਿਉਂ ਲਾਉਂਦੇ ਆ?
ਅਠਾਈ ਸੌ ਏਕੜ।
ਖੋਲ ਪੋਲ।
ਟਾਂਡਾ ਸਾਹਿਬ, ਮਨਪ੍ਰੀਤ ਇਆਲੀ ਸਾਹਿਬ ਇਹ ਕਹਿ ਰਹੇ ਨੇ ਕਿ ਫਿਰ
ਉਹ ਛੱਡੋ ਮਨਪ੍ਰੀਤ ਇਆਲੀ ਦਾ, ਪਹਿਲਾਂ ਮਨਪ੍ਰੀਤ ਇਆਲੀ ਦਾ ਛੱਡੋ, ਉਸ ਬੰਦੇ ਦੀ ਗੱਲ ਨਾ ਕਰੋ ਜਿਹੜਾ ਕ੍ਰਿਤਘਨ ਹੋਵੇ। ਉਹਨੂੰ ਕਹੋ ਮਨਪ੍ਰੀਤ ਇਆਲੀ ਦੇ ਪਹਿਲਾਂ ਪੋਲ ਖੋਲ, ਮਨਪ੍ਰੀਤ ਇਆਲੀ ਦੇ ਤਿੰਨ ਸੌ ਕਰੋੜ ਦੀ ਜਿਹੜੀਆਂ ਕਾਲੋਨੀਆਂ ਕੱਟੀਆਂ ਕਿਉਂ? ਮਨਪ੍ਰੀਤ ਤੇਰਾ ਤੋਤਾ ਬਣਿਆ, ਬੋਲ, ਪੋਲ ਖੋਲ। ਮੈਂ ਕਹਿੰਦਾ, ਮੈਂ ਚੈਲੰਜ ਕਰਦਾ ਮਨਪ੍ਰੀਤ ਨੂੰ, ਕਹ ਤੂੰ ਚੱਲ ਗਿਆ। ਉਹੀ ਦਿਨ ਨਹੀਂ ਸੀ ਜਦ ਲੋਕੀ ਕਹਿੰਦੇ ਸੀ ਆ ਪਾਰਕ ਰਹਿੰਦੇ ਸਿਵੇ ਬਣਾ ਦੇ ਚਿੱਟੇ ਵੇਚਣ ਵਾਲਿਆਂ ਦੇ? ਉਹ ਮਨਪ੍ਰੀਤ, ਤੁਸੀਂ ਗੱਲ ਗੱਲ ਉਹਦੀ ਕਰੋ, ਗੱਲ ਇਹਦੀ ਕਰੋ।
ਗਿਆਨੀ ਹਰਪ੍ਰੀਤ ਸਰ, ਗਿਆਨੀ ਹਰਪ੍ਰੀਤ
ਗਿਆਨੀ ਹਰਪ੍ਰੀਤ ਨੂੰ ਜਾ ਕੇ ਸਵਾਲ ਕਰੋ। ਗਿਆਨੀ ਜੀ, ਉਹਨਾਂ ਨੂੰ ਕਹੋ ਤੁਹਾਡੇ ਇਖਤਿਆਰ ਦੇ ਅੰਦਰ ਤੁਸੀਂ ਉੱਥੇ ਤਖਤ ਤੇ ਬੈਠੇ ਸੀ, ਤੁਹਾਡੀ ਇੱਜ਼ਤ ਨਹੀਂ ਸੀ, ਉਹ ਤਖਤ ਦੀ ਸੀ ਇੱਜ਼ਤ, ਉਸ ਕੁਰਸੀ ਦੀ ਇੱਜ਼ਤ ਸੀ।
ਨਹੀਂ, ਉਹਨਾਂ ਨੇ ਪੁੱਛਿਆ ਠੀਕ ਹੈ।
ਉੱਥੇ ਨਿਮਾਣੇ ਬਣ ਕੇ ਮੱਥਾ ਟੇਕ ਕੇ ਸੁਖਬੀਰ ਬਾਦਲ ਜੀ ਗਏ ਸੀ, ਅੱਖ ਵੀ ਨਹੀਂ ਸੀ ਚੱਕੀ। ਪਰ ਉਸ ਟਾਈਮ ਤੁਸੀਂ ਉਹ ਮਰਿਆਦਾ ਦਾ ਦੱਸੋ ਜਿਹਨੂੰ ਤੁਸੀਂ ਕਹਿ ਚੁੱਕੇ ਹੋ ਕਿ ਸਰੂਪਾਂ ਦਾ ਜਿਹੜੇ ਜਿਹਨੂੰ ਤੁਸੀਂ ਬੇਦੋਸ਼ ਲਾਉਂਦੇ ਹੋ ਚੋਰੀ ਦਾ, ਕਿ ਉਹ ਸਰੂਪ ਬਾਰੇ ਤੁਸੀਂ ਐਗਜ਼ੋਨਰੇਟ ਕਰ ਚੁੱਕੇ ਕਿ ਨਹੀਂ ਕਰ ਚੁੱਕੇ? ਤੁਸੀਂ ਉਹ ਰਿਪੋਰਟ ਐਕਸੈਪਟ ਕਰ ਚੁੱਕੇ ਕਿ ਨਹੀਂ ਕਰ ਚੁੱਕੇ? ਇਹ ਦੋਗਲੇ ਬੰਦਿਆਂ ਦਾ ਕੀ ਕਰੋਗੇ? ਜਿਹੜੇ ਬੰਦਿਆਂ 'ਚ ਜ਼ਮੀਰ ਹੈ ਨਹੀਂ, ਉਹ ਬੰਦਿਆਂ ਦਾ ਕੀ ਕਰੋਗੇ? ਕੌਮ ਥੱਲੇ ਕਿਉਂ ਗਈ ਹੈ? ਇਹਨਾਂ ਕਰਕੇ ਹੀ ਗਈ ਹੈ ਕੌਮ ਥੱਲੇ। ਕਿਸ ਕਰਕੇ ਤੁਸੀਂ ਬੇ- ਉਹ ਬੇਅਦਬੀ ਬੇਅਦਬੀ ਹੁਣ ਨਿੱਤ ਬੇਅਦਬੀ ਹੁੰਦੀ ਹੈ, ਬੇਅਦਬੀ ਨਹੀਂ।
ਠੀਕ ਹੈ।
ਠੀਕ ਹੈ।